ਅੰਮ੍ਰਿਤਸਰ, ਪਿਛਲੇ ਕਈ ਸਾਲਾਂ ਤੋਂ ਸੜਕ ਨਾ ਬਣਨ ਦੇ ਕਾਰਨ ਪਿੰਡ ਮੁੱਲੇਚਕ ਦੇ ਲੋਕਾਂ ਵੱਲੋਂ ਭਗਤਾਂਵਾਲਾ ਗੇਟ ਦੇ ਬਾਹਰ ਲਗਾਇਆ ਗਿਆ ਧਰਨਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਮੈਂ ਜਿੰਨੇ ਵੀ ਮੀਡੀਆ ਅੱਜ ਇੱਥੇ ਬੰਦ ਧਰਨੇ ਦੇ ਦੌਰਾਨ ਪਹੁੰਚੀ, ਸਾਰਿਆਂ ਦਾ ਹੱਥ ਜੋੜ ਕੇ ਦਾਸ ਰਜਿੰਦਰਪਾਲ ਸਿੰਘ ਬੰਟੀ ਬਹੁਤ ਬਹੁਤ ਧੰਨਵਾਦ ਕਰਦਾ ਹੈ। ਸੋ ਇਹ ਜੋ ਮੰਗ ਸੀ, ਇਹ ਸਾਡੀ ਪਿਛਲੇ 1.5-2 ਸਾਲ ਤੋਂ ਸੀ, ਜੋ ਕਿ ਭਗਤਾਂ ਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ, ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ, ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ, ਜਿਹਦੀਆਂ ਹਰ ਸਾਲ ਤਰੀਕਾਂ ਇਹ ਬਦਲ ਰਹੇ ਸੀ। ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ, ਨਗਰ ਦੇ, ਪਿੰਡ ਮੂਲੇ ਚੱਕ ਦੇ, ਭਾਈ ਵੀਰ ਸਿੰਘ ਕਲੋਨੀ, ਸਰਕਾਰੀ ਕੁਆਟਰ, ਹਿੰਮਤਪੁਰਾ, ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇਬਣ ਦੇ ਇੰਨੇ ਕੁ ਪਰੇਸ਼ਾਨ ਸੀ। ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ, ਸੱਟਾਂ ਲੱਗ ਰਹੀਆਂ ਸੀ, ਪਰ ਸਰਕਾਰ ਧਿਆਨ ਨਹੀਂ ਸੀ ਦੇ ਰਹੀ। ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ, ਅਸੀਂ ਉਹਨਾਂ ਦੇ ਅਗਾੜੀ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ, ਬਹੁਤ ਜ਼ਰੂਰੀ ਆ। ਜੇ ਸੀਵਰ ਦੀ ਪ੍ਰੋਬਲਮ ਆ ਰਹੀ ਹੈ ਤੇ ਕੋਈ ਗੱਲ ਨਹੀਂ, ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ, ਇੱਕ ਸਾਈਡ ਤੇ ਓਨੀ ਰੋਡ ਛੱਡ ਦਿਓ, ਬਾਕੀ ਰੋਡ ਬਣਾ ਦਿਓ ਤਾਂ ਜੋ ਰੋਜ਼ ਦੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ। ਪਰ ਸਰਕਾਰ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕੀ। ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨਯੋਗ ਡੀਸੀ ਸਾਹਿਬ ਨੂੰ ਦਿੱਤੀ ਸੀ, ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਮਾਨਯੋਗ ਹਰਪ੍ਰੀਤ ਸਿੰਘ ਜੀ ਨੂੰ ਦਿੱਤੀ ਸੀ, ਪਰ ਉਸ ਦਿਨ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ। ਅਸੀਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਹੀ ਕਹਿਤਾ ਕਿ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਤੇ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ, ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕਹੋ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ, ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ, ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਚੁੱਕੇ, ਉਹਨਾਂ ਨੂੰ ਪਤਾ ਹੈ, ਦੱਸੀਏ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ। ਤੇ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ। ਤੇ ਅਸੀਂ ਹੁਣ ਇਸ ਤੋਂ ਬਾਅਦ ਜੋ ਸਾਡਾ ਅਗਲਾ ਸਟੈਪ ਹੈ, ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰਾਂਗੇ, ਧਰਨਾ ਲਗਾਵਾਂਗੇ। ਪ੍ਰਸ਼ਾਸਨ
ਸਮੇਂ ਤੇ ਕਿਹੜਾ ਲਗਾਤਾਰ ਤੁਹਾਨੂੰ ਮੁਸ਼ਕਲ ਆ ਰਹੀਆਂ, ਐਮਐਲਏ ਸਾਹਿਬ ਵੀ ਆ ਰਹੇ, ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ ਹੋ ਰਹੀ ਹੈ?
ਦੇਖੋ, ਮੈਂ ਤੇ ਮੇਰਾ ਸੋਚਣਾ ਇਹ ਹੈ ਕਿ ਜੋ ਇਹ ਕੰਮ ਨਹੀਂ ਕਰ ਰਹੇ, ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਹਰ ਕੰਮ ਨੂੰ ਡਿਲੇ ਕਰ ਰਹੀ ਹੈ। ਉਹ ਇਸ ਕਰਕੇ ਕਰ ਰਹੀ ਹੈ ਕਿ ਇਹਨਾਂ ਦਾ ਸਰੀ ਜਾ ਰਿਹਾ, ਗੰਦ ਚੋਂ ਲੰਘ ਰਿਹਾ, ਲੰਘੀ ਜਾਣ ਦੋ, ਸਾਡਾ ਕੀ, ਅਸੀਂ ਕਦੀ ਕਦੀ ਆਉਣਾ, ਆ ਜਾਵਾਂਗੇ, ਦੋ ਚਾਰ ਗੱਲਾਂ ਕਰਾਂਗੇ, ਸੁਣਾਵਾਂਗੇ, ਚਲੇ ਜਾਵਾਂਗੇ। ਅਸੀਂ ਇਸ ਸੰਬੰਧ ਦੇ ਵਿੱਚ 20 ਅਪ੍ਰੈਲ ਨੂੰ ਮਾਨਯੋਗ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੂੰ ਇੱਕ ਵੀਡੀਓ ਬਣਾ ਕੇ ਭੇਜੀ। ਉਸ ਤੋਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਪੀਏ ਸਾਹਿਬ ਨਾਲ ਵੀ ਤੁਸੀਂ ਸਾਹਿਬ ਪਿੰਡ ਆਉਣਾ, ਸਾਡੇ ਪਿੰਡ ਦੇ ਤੇ ਹਾਲਾਤ ਹੀ ਬਹੁਤ ਬਦ ਤੋਂ ਬਦਤਰ ਨੇ, ਕੋਈ ਕੰਮ ਨਹੀਂ ਹੋ ਰਿਹਾ, ਰੋਡ ਵੀ ਖਰਾਬ ਹੈ, ਸੀਵਰੇਜ ਦੀ ਪ੍ਰੋਬਲਮ ਵੀ ਆਉਣ ਡਈ ਸਾਰਿਆਂ ਨੂੰ, ਪੀਣ ਵਾਲੇ ਪਾਣੀ ਦੀ, ਅੰਦਰ ਦੇ ਬਾਜ਼ਾਰਾਂ ਦੀ।
ਤੇ ਉਹਨਾਂ ਨੇ ਵੀਡੀਓ ਚੈੱਕ ਕਰ ਲਈ ਤੇ ਇਹ
ਲੱਗਦਾ ਨਹੀਂ ਸਰ, ਮਜਬੂਰਨ ਤੁਹਾਨੂੰ ਅੱਜ ਤੁਹਾਡਾ ਪ੍ਰਦਰਸ਼ਨ ਕਰਨਾ?
ਦੇਖੋ, ਇਹ ਇੱਕ ਮਜਬੂਰੀ ਸਾਡੇ ਸਾਰੇ ਇਲਾਕੇ ਦੀ ਆ। ਸਾਡੇ ਸਾਰੇ ਸਤਿਕਾਰਯੋਗ ਨੇ, ਸਾਡੇ ਸਰਪੰਚ ਸਾਹਿਬ, ਸਾਡੇ ਅੰਕਲ ਪ੍ਰਧਾਨ ਜੀ, ਸਾਡੇ ਚਾਚਾ ਜੀ।
ਕਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਸੜਕ ਤੇ ਬਣਾਉਣ ਲਈ ਗੁਹਾਰ ਲਗਾਉਂਦੇ ਨੂੰ?
ਸਾਨੂੰ ਅੱਜ ਪੂਰੇ 1.75 ਸਾਲ ਹੋ ਚੁੱਕੇ ਨੇ, ਪਰ ਕੋਈ ਕਾਰਵਾਈ ਨਹੀਂ ਹੋਈ।
ਹੁਣ ਅੱਜ ਕਿਸੇ ਕੋਈ ਆਇਆ ਤੁਹਾਡੇ ਕੋਲ ਇੱਥੇ?
ਹਾਲੇ ਤੱਕ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਜ਼ਿੰਮੇਵਾਰ ਵਿਅਕਤੀ ਕੋਈ ਵੀ ਨਹੀਂ ਪਹੁੰਚਿਆ।
ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ?
ਪ੍ਰਦਰਸ਼ਨ ਜਿੰਨੀ ਦੇਰ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਦਾ, ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ। ਵੈਸੇ ਤੇ ਸਾਨੂੰ ਡੀਸੀ ਸਾਹਿਬ, ਡੀਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ 11:15, 11:30 ਵਜੇ ਤੱਕ ਕਰੋ, ਸਰਕਾਰ ਦੇ ਨੁਮਾਇੰਦੇ ਆ ਜਾਣਗੇ। ਜੇ ਨਹੀਂ ਆਉਂਦੇ ਤੇ ਹੋ ਸਕਦਾ ਸਾਡਾ ਇਹ ਪ੍ਰਦਰਸ਼ਨ ਸ਼ਾਮ ਤੱਕ ਸ਼ੁਰੂ ਰਹੇ। ਤੇ ਜੇ ਪ੍ਰਸ਼ਾਸਨ ਦੇ ਅਧਿਕਾਰੀ ਆਉਣ ਦੇ ਬਾਵਜੂਦ ਵੀ ਸਾਡੇ ਸਾਰੇ ਸਾਥੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ, ਸਾਨੂੰ ਇੱਕ ਮਤਲਬ ਭਰੋਸੇਯੋਗ ਵਾਅਦਾ ਨਹੀਂ ਕਰਦੇ ਕਿ ਅਸੀਂ ਇੱਕ ਹਫਤੇ 10 ਦਿਨ ਦੇ ਅੰਦਰ ਸੜਕ ਬਣਾਵਾਂਗੇ, ਤੇ ਰੋਜ਼ ਇੱਕ ਘੰਟਾ ਜਾਮ ਲੱਗੂਗਾ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ।
ਠੀਕ ਹੈ।
ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ।
ਠੀਕ ਹੈ।
ਗੱਲਾਂ ਨਾ ਕਰਦਾ ਹੋਇਆ ਆਪਣੇ ਮਾਨਯੋਗ ਸਰਪੰਚ ਸਾਹਿਬ ਸਾਡੇ ਸਰਦਾਰ ਸੁਖਪਾਲ ਸਿੰਘ ਜੀ ਨੂੰ।
ਖਰਾਬ ਹੈ, ਜਦੋਂ ਕਿ ਬਰਸਾਤ ਦਾ ਮੌਸਮ ਹੁੰਦਾ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਇਹ ਸਰ, ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਸੜਕ ਪਈ ਸੀ 22 ਤੋਂ ਪਹਿਲਾਂ ਦੀ ਇਹ। ਉਸ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਕਾਰਨ ਕਰਕੇ ਕੰਮ ਰੁਕ ਗਿਆ ਹੈਗਾ ਵਾ। ਅਸੀਂ ਤੇ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹੋ ਕਹਿੰਦੇ ਆ ਵੀ ਜਿਹੜਾ ਇਹ ਕੰਮ ਰਹਿ ਗਿਆ ਵਾ, ਉਹਨੂੰ ਨਿਪਟਾਇਆ ਚੱਲ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਜਿੰਨੇ ਵੀ ਹੈਵੀ ਵਹੀਕਲ ਹੈਗੇ ਸਾਰੇ ਉਧਰ ਦੀ ਲੰਘਣੇ ਹੈਗੇ ਆ, ਕਿਉਂਕਿ ਫਾਟਕ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ। ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਹੀਕਲ ਹੈ ਬੰਨ ਤੋਂ ਮੁੱਲੇਚੱਕ ਹੁੰਦੇ ਹੋਏ ਜਾਣਗੇ। ਅਸੀਂ ਤੇ ਪ੍ਰਸ਼ਾਸਨ ਤੋਂ ਤੇ ਸਰਕਾਰ ਕੋਲ ਇਹ ਮੰਗ ਕਰਦੇ, ਸਾਡਾ ਜਿਹੜਾ ਵਾ ਹੈਗਾ ਵਾ ਉਹ ਮਸਲਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਕਾਰਨ ਕੀ ਸਮਝਦੇ ਕਿ ਅਣਗਹਿਲੀ ਕਿਉਂ?
ਤੁਸੀਂ ਸਰਪੰਚੀ ਜੀ ਵੀ ਰਹੇ ਹੋ, ਉਸ ਸਮੇਂ ਕੋਈ ਗ੍ਰਾਂਟ ਲਈ ਹੋਵੇ ਜਾਂ ਕੋਈ ਗ੍ਰਾਂਟ ਵਾਸਤੇ ਕਿਹਾ ਹੋਵੇ ਸੜਕ ਬਣਾਉਣ ਵਾਸਤੇ, ਤੁਸੀਂ ਮੌਕੇ ਦੀ ਸਰਕਾਰ ਨੂੰ ਕਿਹਾ?
ਇਹ ਪ੍ਰਧਾਨ ਮੰਤਰੀ ਯੋਜਨਾ 'ਚ ਪਈ ਹੈਗੀ ਜੀ। ਉਸ ਤੋਂ ਬਾਅਦ ਕੁਝ ਕਾਰਨ ਕਰਕੇ ਠੇਕੇਦਾਰ ਆ ਨਹੀਂ ਰਿਹਾ ਵੀ, ਉਹਨੇ ਪਰਲਾ ਟੋਟਾ ਨਹਿਰ ਤੋਂ ਪਰਲਾ ਬਣਾਤਾ। ਇਸ ਤੋਂ ਬਾਅਦ ਪਤਾ ਨਹੀਂ ਕਾਹਦੇ ਕਾਰਨ ਕਰਕੇ ਸੁੱਟਿਆ, ਇਹ ਤੇ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਕਾਹਦੀ ਗੱਲੋਂ ਕੰਮ ਰੁਕ ਗਿਆ ਜੀ।
ਤੇ ਐਮਐਲਏ ਤੱਕ ਨੌਲੇਜ ਲਿਆਂਦੀ ਹੈ?
ਸਾਰੀ ਨੌਲੇਜ ਹੈ ਜੀ, ਉਹਨਾਂ ਦੇ ਨੌਲੇਜ ਹੈਗੀ।
ਕਾਰਨ ਕੀ ਸਮਝਦੇ?
ਪਤਾ ਨਹੀਂ, ਇਹ ਹੁਣ ਦੱਸਣਗੇ ਆਣ ਕੇ ਵੀ ਕੀ ਕਰਨਗੇ।
ਤਾਂ ਲੱਗਦਾ ਨਹੀਂ ਪਾਰਟੀ ਬਾਜੀ ਨਾਲ ਪਿੰਡ 'ਚ
ਹੋ ਸਕਦਾ, ਹੋ ਸਕਦਾ, ਹੋ ਸਕਦਾ।
ਪੂਰਾ ਪ੍ਰਦਰਸ਼ਨ ਤੁਹਾਡਾ ਕਿੰਨੇ ਚਿਰ ਤੱਕ ਚੱਲੇਗਾ?
ਵੇਖੋ ਜੀ, ਜਿੰਨਾ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ, ਜਿੰਨਾ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ, ਉਹਨਾਂ ਤੱਕ।